ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਚਰਚਾ ਕਰਾਂਗੇ ਸਿਹਤ ਦੀ। ਅੱਜ ਜਿਹੜੀ ਆਪਾਂ ਗੱਲ ਕਰਨ ਵਾਲੇ ਆ ਉਹਦੇ ਬਾਰੇ ਸ਼ਾਇਦ ਤੁਹਾਡੇ ਚੋਂ ਕੁਝ ਲੋਕਾਂ ਨੂੰ ਨਾ ਪਤਾ ਹੋਵੇ ਉਹਦੇ ਬਾਰੇ। ਜਿਹੜੇ ਸਾਡੇ ਪੈਰ ਨੇ ਉਹਨਾਂ ਦੇ ਥਰੂ ਅਸੀਂ ਆਪਣੀ ਹਰ ਤਰ੍ਹਾਂ ਦੀ ਬਿਮਾਰੀ ਦਾ ਜਿਹੜਾ ਇਲਾਜ ਹੈ ਉਹ ਕਰ ਸਕਦੇ ਹਾਂ। ਮਤਲਬ ਸਾਹ ਦੇ ਨਾਲ ਜੁੜੇ ਹੋਏ ਜਿੰਨੇ ਰੋਗ ਨੇ, ਦਮਾ ਹੋ ਗਿਆ ਤੁਹਾਨੂੰ, ਸਾਹ ਲੈਣ ਦੇ ਵਿੱਚ ਦਿੱਕਤ ਆ ਗਈ, ਹੋਰ ਵੀ ਜਿੰਨੇ ਵੀ ਤੁਹਾਡੇ ਬਰੀਥਿੰਗ ਦੀ ਜਿੰਨੀਆਂ ਵੀ ਪ੍ਰੋਬਲਮਸ ਨੇ ਉਹ ਸਾਰੀਆਂ ਦਾ ਹੱਲ। ਉਸ ਤੋਂ ਬਾਅਦ ਜੋੜਾਂ ਦੇ ਦਰਦ ਜਾਂ ਤੁਹਾਡੇ ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਜੁਆਇੰਟਸ ਦੀ ਜਿਹੜੀ ਕੋਈ ਦਿੱਕਤ ਹੈ ਉਹਦਾ ਹੱਲ, ਬਲੱਡ ਪ੍ਰੈਸ਼ਰ ਦਾ ਜਿਹੜਾ ਹੱਲ ਹੈ, ਤੇ ਇਸੇ ਤਰ੍ਹਾਂ ਅਨੇਕਾਂ ਬਿਮਾਰੀਆਂ ਦਾ ਜਿਹੜਾ ਇਲਾਜ ਹੈ ਉਹ ਆਪਾਂ ਪੈਰਾਂ ਦੇ ਥਰੂ ਕਰ ਸਕਦੇ ਹਾਂ। ਜਿਹੜੇ ਸਾਡੇ ਪੈਰ ਨੇ ਇਹ ਬਹੁਤ ਇੱਕ ਕੰਪਲੈਕਸ, ਬਹੁਤ ਇੱਕ ਜਟਲ ਸਟਰਕਚਰ ਹੈ। ਇਹਦੇ ਵਿੱਚ ਛੱਬੀ ਤਾਂ ਹੱਡੀਆਂ ਹੁੰਦੀਆਂ ਨੇ, ਮਤਲਬ ਇੰਨੀਆਂ ਹੱਡੀਆਂ ਜਿਹੜੀਆਂ ਪੂਰੇ ਸਰੀਰ ਨੂੰ ਸਾਡੇ ਨੂੰ ਸਪੋਰਟ ਕਰਦੀਆਂ ਨੇ, ਔਰ ਸਾਡੇ ਸਰੀਰ ਦੇ ਹਰ ਅੰਗ ਦੀ ਲਗਭਗ ਜਿਹੜੀਆਂ ਨਰਵ ਐਂਡਿੰਗਸ ਨੇ ਉਹ ਇਹ ਪੈਰ ਦੇ ਵਿੱਚ ਆ ਕੇ ਖਤਮ ਹੁੰਦੀਆਂ ਨੇ। ਰਿਫਲੈਕਸੋਲੋਜੀ ਇੱਕ ਪ੍ਰੋਸੀਜਰ ਹੈ ਜਿਹਦੇ ਰਾਹੀਂ ਪੈਰਾਂ ਦੀਆਂ ਅਲੱਗ-ਅਲੱਗ ਹਿੱਸਿਆਂ ਨੂੰ ਦਬਾ ਕੇ ਸਰੀਰ ਦੇ ਲਗਭਗ ਹਰ ਅੰਗ ਨੂੰ ਜਿਹੜਾ ਹੈ ਉਹ ਠੀਕ ਕੀਤਾ ਜਾ ਸਕਦਾ। ਪਲੱਸ ਜਿਹੜੇ ਸਾਡੇ ਪੈਰ ਨੇ ਇਹਦੇ ਵਿੱਚ ਜਿਹੜੇ ਮੁਸਾਮ ਨੇ ਇਹ ਸਭ ਤੋਂ ਖੁੱਲ੍ਹੇ, ਸਭ ਤੋਂ ਵੱਡੇ ਮੁਸਾਮ ਹੁੰਦੇ ਨੇ। ਤੋ ਪੈਰਾਂ ਦੇ ਵਿੱਚ ਵੀ ਦੇ ਵਿੱਚ ਵੀ ਸਰੀਰ ਬਹੁਤ ਕੁਝ ਸੋਖਦਾ, ਅਬਜ਼ੌਰਪਸ਼ਨ। ਜਿਵੇਂ ਸਾਡਾ ਜਿਹੜਾ ਮੇਨ ਇੰਜਨ ਹੈ ਉਹ ਸਾਡਾ ਹਾਜ਼ਮਾ ਹੈ, ਸਾਡਾ ਡਾਈਜੈਸਟਿਵ ਸਿਸਟਮ, ਜਿਹਦੇ ਵਿੱਚ ਉੱਪਰੋਂ ਅਸੀਂ ਕੁਛ ਵੀ ਡਾਲਦੇ ਹਾਂ ਉਹਨੂੰ ਮੂੰਹ ਦੇ ਵਿੱਚੋਂ ਤੋੜਨਾ ਸ਼ੁਰੂ ਕਰਕੇ ਉਹਦੇ ਚੋਂ ਤੱਤ ਕੱਢਦਾ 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 ਜੋ ਕੁਛ ਸਰੀਰ ਨੂੰ ਚਾਹੀਦਾ ਹੁੰਦਾ ਉਹ ਸਾਰੇ ਤੱਤ ਉਹਦੇ ਵਿੱਚੋਂ ਕੱਢ ਕੇ ਅਬਜ਼ੌਰਬ ਕਰਕੇ ਤੇ ਜੋ ਬੇਕਾਰ ਚੀਜ਼ ਹੈ ਉਹਨੂੰ ਬਾਹਰ ਗਿਰਾ ਦਿੰਦਾ ਉਹ, ਤੇ ਉਹੀ ਤੱਤਾਂ ਦੇ ਸਹਾਰੇ ਸਾਡਾ ਸਰੀਰ ਬਣਦਾ, ਸਾਡੇ ਸਰੀਰ ਦੀ ਰਿਪੇਅਰ ਹੁੰਦੀ ਹੈ, ਸਾਡਾ ਸਰੀਰ ਨੂੰ ਊਰਜਾ ਮਿਲਦੀ ਹੈ, ਮਤਲਬ ਸਾਡੀ ਆਕਸੀਜਨ ਸਾਹ ਤੇ ਬਾਲਣ ਵਾਸਤੇ ਚੀਨੀ, ਸ਼ੂਗਰ, ਕਿਉਂਕਿ ਹਰ ਚੀਜ਼ ਦੇ ਵਿੱਚੋਂ ਗਲੂਕੋਸ ਨਿਕਲਦੀ ਹੈ ਤੇ ਉਹਦੇ ਨਾਲ ਇਹ ਸਰੀਰ ਜਿਹੜਾ ਚੱਲਦਾ। ਤੋ ਇਸੇ ਤਰ੍ਹਾਂ ਜਿਹੜੀ ਅਬਜ਼ੌਰਪਸ਼ਨ ਹੈ ਉਹ ਸਾਡੇ ਪੈਰਾਂ ਦੇ ਥਰੂ ਹੁੰਦੀ ਹੈ। ਜਿਹੜੀ ਵੀ ਗੱਲ ਮੈਂ ਕਹਿਣ ਵਾਲਾ ਇਹਨੂੰ ਤੁਸੀਂ ਇਸਤੇਮਾਲ ਕਰਕੇ ਦੇਖਣਾ, ਤੁਹਾਨੂੰ ਇਮੀਡੀਏਟ ਰਿਜ਼ਲਟ ਮਿਲਣਗੇ। ਬਹੁਤ ਸਿੱਧੀਆਂ ਸਾਦੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਬਿਲਕੁਲ ਅਹਿਮੀਅਤ ਨਹੀਂ ਦਿੰਦੇ, ਉਹਨਾਂ ਦੀ ਅਹਿਮੀਅਤ ਬਹੁਤ ਵੱਡੀ ਹੈ। ਜਿਵੇਂ ਪਿਆਜ਼, ਪਿਆਜ਼ ਲਗਭਗ ਅਸੀਂ ਹਰ ਸਬਜ਼ੀ ਦੇ ਵਿੱਚ ਯੂਜ਼ ਕਰਦੇ ਹਾਂ।
ਔਰ ਇਹਨੂੰ ਅਸੀਂ ਇੱਕ ਸਿੰਪਲ ਇਨਗਰੀਡੀਐਂਟ ਸਮਝਦੇ ਹਾਂ, ਜਦ ਕਿ ਬਹੁਤ ਜ਼ਬਰਦਸਤ ਇਹਦੀਆਂ ਕੁਆਲਿਟੀਆਂ ਨੇ। ਜੇ ਤੁਹਾਨੂੰ ਕੋਈ ਖਾਂਸੀ ਕਿਸੇ ਤਰ੍ਹਾਂ ਦੀ ਹੋਵੇ, ਦਮੇ ਦਾ ਰੋਗ ਹੋਵੇ, ਕੁਝ ਵੀ ਹੋਵੇ, ਤਾਂ ਤੁਸੀਂ ਪਿਆਜ਼ ਦੇ ਹਲਕੇ ਹਲਕੇ ਸਲਾਈਸ ਕੱਟ ਲਓ, ਟੁਕੜੇ ਉਹਦੇ ਕੱਟ ਲਓ, ਪੀਸਣਾ ਨਹੀਂ ਹੈ, ਉਹਦੇ ਹਲਕੇ ਹਲਕੇ ਟੁਕੜੇ ਕੱਟ ਲਓ। ਉਹ ਟੁਕੜੇ ਤੁਸੀਂ ਇੱਕ ਕੱਪੜਾ ਲੈ ਕੇ ਉਹਦੇ ਉੱਤੇ ਵਿਛਾ ਕੇ ਆਪਣੇ ਪੈਰਾਂ ਦੀਆਂ ਤਲੀਆਂ ਉਹਦੇ ਉੱਤੇ ਰੱਖ ਲਓ। ਉਸ ਤੋਂ ਬਾਅਦ ਉਹਨੂੰ ਉੱਪਰੋਂ ਕਿਸੇ ਪੋਲੀਥੀਨ ਦੇ ਨਾਲ ਲਿਫਾਫਾ ਜਿਹਾ ਪਾ ਕੇ ਉਹਨੂੰ ਬੰਨ੍ਹ ਲਓ ਔਰ ਉਹਦੇ ਉੱਤੇ ਦੀ ਜਰਾਬ ਪਾ ਲਓ। ਪੋਲੀਥੀਨ ਇਸ ਕਰਕੇ ਕਿ ਬਾਹਰ ਨਾ ਜਾਵੇ, ਸਾਰਾ ਜਿਹੜਾ ਉਹਦਾ ਜੂਸਸ ਨੇ ਉਹ ਬਾਹਰ ਨਾ ਜਾਣ। ਜੇ ਤੁਹਾਨੂੰ ਖੰਘ ਹੈ, ਇਮੀਡੀਏਟਲੀ ਤੁਸੀਂ ਦੇਖੋਗੇ, ਇਮੀਡੀਏਟਲੀ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਹੀ ਤੁਹਾਨੂੰ ਉਹਦਾ ਫਰਕ, ਦਸ ਪੰਦਰਾਂ ਮਿੰਟ ਦੇ ਵਿੱਚ ਹੀ ਤੁਹਾਨੂੰ ਉਹਦਾ ਫਰਕ ਨਜ਼ਰ ਆਉਣਾ ਸ਼ੁਰੂ ਹੋ ਜਾਊਗਾ। ਪੈਰਾਂ ਦੇ ਵਿੱਚੋਂ ਉਹਨੇ ਉਹਨੂੰ ਅਬਜ਼ੌਰਬ ਕਰਨਾ ਔਰ ਉਹ ਤੁਹਾਡੇ ਲਹੂ ਦੇ ਵਿੱਚ ਡਾਇਰੈਕਟ ਜਿਹੜਾ ਹੈਗਾ ਉਹ ਘੁਲ ਕੇ ਉਹਦੇ ਵਿਚਲੇ ਜਿਹੜੇ ਕੰਪਾਊਂਡ ਨੇ, ਉਹਦੇ ਵਿੱਚ ਜਿਹੜੇ ਕੈਮੀਕਲਸ ਹੈ, ਉਹ ਸਾਰਾ ਤੁਹਾਡੇ ਸਰੀਰ ਦੇ ਵਿੱਚ ਘੁਲੂਗਾ ਔਰ ਤੁਹਾਨੂੰ ਇਮੀਡੀਏਟਲੀ ਫਰਕ ਦਊਗਾ। ਔਰ ਉਹ ਜਿਹੜੇ ਪਿਆਜ਼ ਦੇ ਵਿੱਚ ਜਿਹੜੇ ਤੱਤ ਨੇ, ਉਹ ਸਾਰੇ ਤੁਹਾਡੇ ਫੇਫੜਿਆਂ ਦੇ ਵਿੱਚ, ਨੇਜ਼ਲ ਪੈਸੇਜ ਦੇ ਵਿੱਚ, ਇਹ ਸਾਰੇ ਦੇ ਵਿੱਚ ਬਹੁਤ ਜ਼ਿਆਦਾ ਅਸਰ ਕਰਦੇ ਨੇ ਔਰ ਇਮੀਡੀਏਟ ਅਸਰ ਕਰਦੇ ਨੇ। ਤੇ ਜੇ ਤੁਹਾਨੂੰ ਦਮੇ ਦੀ ਸ਼ਿਕਾਇਤ ਹੈ, ਕਿਸੇ ਹੋਰ ਚੀਜ਼ ਦੀ ਸ਼ਿਕਾਇਤ ਹੈ ਸਾਹ ਦੇ ਨਾਲ ਰਿਲੇਟਡ, ਤਾਂ ਤੁਸੀਂ ਇਹਦਾ ਇਸਤੇਮਾਲ ਕਰਕੇ ਦੇਖੋ, ਤੁਹਾਨੂੰ ਜ਼ਰੂਰ ਔਰ ਜ਼ਰੂਰ ਫਰਕ ਪਏਗਾ। ਇਸੇ ਤਰ੍ਹਾਂ ਜਿਹੜਾ ਲਸਣ ਹੈ ਤੁਹਾਡਾ, ਲਸਣ ਵੀ ਇਸੇ ਤਰ੍ਹਾਂ ਹੀ ਕੰਮ ਕਰਦਾ, ਇਸ ਤੋਂ ਜ਼ਿਆਦਾ ਕੰਮ ਕਰਦਾ। ਪਰ ਇੱਥੇ ਫੇਰ ਉਹੀ ਗੱਲ ਮੈਂ ਕਹਿਣਾ ਕਿ ਇਹਨੂੰ ਕੁੱਟਣਾ ਨਹੀਂ ਹੈ, ਪੀਸਣਾ ਨਹੀਂ ਹੈਗਾ, ਇਹਦੇ ਬਰੀਕ ਬਰੀਕ ਹਿੱਸੇ ਕਰਕੇ ਤੇ ਉਹਨੂੰ ਪੈਰਾਂ ਦੇ ਥੱਲੇ ਤੁਸੀਂ ਬੰਨ੍ਹਣਾ। ਈਵਨ ਜਿਹੜੇ ਬੱਚੇ ਨੇ ਉਹਨਾਂ ਉਹਨਾਂ ਦਾ ਵੀ ਇਲਾਜ, ਜਿਹੜੇ ਛੋਟੇ ਬੱਚੇ ਨੇ ਉਹਨਾਂ ਦਾ ਵੀ ਇਲਾਜ ਇਹਦੇ ਨਾਲ ਕੀਤਾ ਜਾ ਸਕਦਾ। ਪਰ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਲਸਣ ਜ਼ਿਆਦਾ ਗਰਮ ਹੁੰਦਾ, ਤਾਂ ਇਹ ਨਾ ਹੋਵੇ ਵੀ ਤੁਸੀਂ ਜਵਾਕ ਦੇ ਬਹੁਤ ਸਾਰਾ ਬੰਨ੍ਹ ਦਿਓ ਤੇ ਉਹਦੇ ਬਲਿਸਟਰਸ ਕਰ ਦਿਓ। ਪਿਆਜ਼ ਔਰ ਲਸਣ, ਇਹ ਦੋ ਚੀਜ਼ਾਂ ਜੇ ਤੁਸੀਂ ਪੈਰ ਦੇ ਥੱਲੇ ਬੰਨ੍ਹਦੇ ਹੋ ਤਾਂ ਤੁਹਾਨੂੰ ਇਮੀਡੀਏਟਲੀ ਇਮੀਡੀਏਟਲੀ ਫਰਕ ਦਿਖਾਊਗਾ। ਨੰਗੇ ਪੈਰੀ ਚੱਲਣ ਦੇ ਜਿਹੜੇ ਲਾਭ ਨੇ ਉਹ ਵੀ ਇਸੇ ਕਰਕੇ ਨੇ ਕਿ ਅਬਜ਼ੌਰਪਸ਼ਨ ਜਿਹੜੀ ਆ ਉਹ ਪੈਰਾਂ ਦੇ ਥਰੂ ਡਾਇਰੈਕਟ ਅਬਜ਼ੌਰਪਸ਼ਨ ਹੁੰਦੀ ਹੈ, ਡਾਇਰੈਕਟ ਸੋਖਦਾ ਹੈ ਉਹ ਤੱਤ ਜਿਹੜੀ ਵੀ ਚੀਜ਼ ਉਹਦੇ ਕੰਟੈਕਟ ਦੇ ਵਿੱਚ ਆਉਂਦੇ ਨੇ ਪੈਰਾਂ ਦੇ ਵਿੱਚ। ਔਰ ਪੈਰ ਤੁਹਾਡੇ ਹਰ ਵੇਲੇ ਗਰਮ ਹੋਣੇ ਚਾਹੀਦੇ ਨੇ, ਹੱਥ ਔਰ ਪੈਰ ਤੁਹਾਡੇ ਗਰਮ ਹੋਣੇ ਚਾਹੀਦੇ ਨੇ। ਜੇ ਤੁਹਾਡੇ ਹੱਥ ਔਰ ਪੈਰ ਠੰਡੇ ਰਹਿੰਦੇ ਨੇ, ਇਹ ਨਿਸ਼ਾਨੀ ਹੈ ਕਿ ਤੁਹਾਡਾ ਜਿਹੜਾ ਲਹੂ ਹੈ ਉਹ ਸਿਰੇ ਤੱਕ ਨਹੀਂ ਪਹੁੰਚ ਰਿਹਾ, ਇਸੇ ਕਰਕੇ ਉਹ ਪ੍ਰੋਪਰ ਗਰਮੀ ਜਿਹੜੀ ਉਹ ਪੈਦਾ ਨਹੀਂ ਕਰ ਰਿਹਾ। ਤੋ ਇਸ ਚੀਜ਼ ਦਾ ਹਰ ਵੇਲੇ ਧਿਆਨ ਰੱਖਣਾ ਕਿ ਤੁਹਾਡੇ ਹੱਥ ਔਰ ਪੈਰ ਜਿਹੜੇ ਨੇ ਉਹ ਗਰਮ ਰਹਿਣ। ਇਹਦਾ ਕਾਰਨ ਜਿਹੜੇ ਠੰਡੇ ਰਹਿੰਦੇ ਨੇ ਉਹਦੇ ਕਈ ਕਾਰਨ ਨੇ, ਉਹਦੇ ਵਿੱਚੋਂ ਇੱਕ ਕਾਰਨ ਇਹ ਵੀ ਹੋ ਸਕਦਾ ਕਿ ਤੁਹਾਡਾ ਜਿਹੜਾ ਲਹੂ ਹੈ ਉਹ ਗਾੜਾ ਹੋ ਗਿਆ ਜਾਂ ਕੋਲੈਸਟਰੋਲ ਵਧਿਆ ਹੋਇਆ, ਉਹਦੇ ਕਰਕੇ ਹੀ ਪ੍ਰੈਸ਼ਰ, ਤੁਹਾਡਾ ਜਿਹੜਾ ਬਲੱਡ ਪ੍ਰੈਸ਼ਰ ਹੈ ਉਹ ਵੱਧਦਾ, ਤਾਂ ਹਰ ਜਗ੍ਹਾ ਤੱਕ ਨਹੀਂ ਪਹੁੰਚ ਸਕਦਾ ਤੁਹਾਡਾ ਜਿਹੜਾ ਲਹੂ ਹੈ ਪ੍ਰੋਪਰ ਨਹੀਂ ਪਹੁੰਚ ਸਕਦਾ। ਉਹਦੇ ਕਰਕੇ ਥਕਾਵਟ ਹਰ ਵੇਲੇ, ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਹਰ ਵੇਲੇ ਅਤੇ ਚਿੜਚਿੜਾਪਨ, ਉਹ ਸਾਰਾ ਕੁਛ ਇਹਦੇ ਨਾਲ ਜੁੜਿਆ ਹੋਇਆ। ਅਤੇ ਜੇ ਤੁਸੀਂ ਆਪਣੇ ਲਹੂ ਨੂੰ ਔਰਗੈਨਿਕਲੀ, ਕੁਦਰਤੀ ਤੌਰ ਦੇ ਉੱਤੇ ਪਤਲਾ ਕਰਨਾ ਚਾਹੁੰਦੇ ਹੋ ਤਾਂ ਮਿਰਚਾਂ ਜੀ, ਲਾਲ ਮਿਰਚਾਂ, ਉਹ ਸੁੱਕੀਆਂ ਹੋਈਆਂ ਲਾਲ ਮਿਰਚਾਂ ਜੇ ਤੁਸੀਂ ਆਪਣੇ ਪੈਰ ਦੇ ਥੱਲੇ ਬੰਨ੍ਹ ਲਓ, ਇੱਕ ਉਸੇ ਤਰ੍ਹਾਂ ਲੈ ਲਓ ਤੁਸੀਂ ਪੇਪਰ, ਉਹਦੇ ਉੱਪਰ ਮਿਰਚਾਂ ਲਗਾ ਕੇ ਔਰ ਉਹਨਾਂ ਨੂੰ ਤੁਸੀਂ ਪੈਰ ਦੇ ਥੱਲੇ ਬੰਨ੍ਹ ਲਓ ਔਰ ਉਹਦੇ ਉੱਤੇ ਦੀ ਜਰਾਬ ਪਾ ਲਓ। ਜਿਨ੍ਹਾਂ ਦੇ ਪੈਰ ਠੰਡੇ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਹੈ, ਤੁਸੀਂ ਦੇਖੋਗੇ ਕਿ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਫਰਕ ਪੈਣਾ ਸ਼ੁਰੂ ਹੋ ਜਾਊਗਾ, ਕਿਉਂਕਿ ਜਿਹੜੀ ਲਾਲ ਮਿਰਚ ਹੈ ਇਹ ਨਾ ਸਿਰਫ ਲਹੂ ਨੂੰ ਪਤਲਾ ਕਰਦੀ ਹੈ, ਬਲਕਿ ਜੇ ਤੁਹਾਡੀ ਕੋਈ ਆਰਟਰੀ, ਜਿਹੜੀ ਕੋਈ ਅੰਦਰ ਨਾੜਾਂ ਨੇ, ਨਸਾਂ ਜਿਹੜੀਆਂ ਲਹੂ ਨੂੰ ਲੈ ਕੇ ਜਾ ਰਹੀਆਂ ਨੇ, ਉਹਦੇ ਵਿੱਚ ਜੇ ਕੋਈ ਰਪਚਰ ਹੈ, ਕੋਈ ਉਹਦੇ ਵਿੱਚ ਸਮਝ ਲਓ ਡੈਮੇਜ ਹੋ ਗਿਆ, ਸੁਰਾਖ, ਉਹਨੂੰ ਰਿਪੇਅਰ ਵੀ ਕਰ ਦਿੰਦੀਆਂ ਨੇ ਇਹ। ਔਰ ਤੁਹਾਡੀ ਜਿਹੜੀ ਆਰਟਰੀ ਦੀਆਂ health ਹੈ, ਜਿਹੜੀ ਉਹਨਾਂ ਦੀ ਵਾਲਸ ਹੈ, ਉਹਨਾਂ ਨੂੰ ਵੀ ਸਟਰੈਂਥਨ ਕਰਨ ਦੇ ਵਿੱਚ ਬਹੁਤ ਜ਼ਿਆਦਾ ਕਾਰਗਰ ਸਾਬਤ ਹੁੰਦੀਆਂ ਨੇ। ਕੈਪਸੇਸਿਨ ਹੁੰਦਾ ਇਹਦੇ ਵਿੱਚ ਔਰ ਇਹ ਜਿਹੜੀ ਅਬਜ਼ੌਰਪਸ਼ਨ ਆ ਉਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ। ਪਰ ਫਿਰ ਉਹੀ ਗੱਲ ਮੈਂ ਕਹਾਂ ਕਿ ਕਈਆਂ ਦੀ ਸਕਿਨ ਜਿਹੜੀ ਆ ਉਹ ਸੈਂਸਿਟਿਵ ਹੁੰਦੀ ਹੈ ਮਿਰਚਾਂ ਨੂੰ ਜਾਂ ਲਸਣ ਨੂੰ, ਤਾਂ ਪਹਿਲਾਂ ਉਹ ਆਪਣੇ ਸਰੀਰ ਦੇ ਕਿਸੇ ਅੰਗ ਦੇ ਉੱਤੇ ਲਗਾ ਕੇ ਇਹ ਚੈੱਕ ਕਰ ਲੈਣ ਕਿ ਉਹਨਾਂ ਨੂੰ ਧੱਫੜ ਦਾਣੇ ਤਾਂ ਨਹੀਂ ਹੁੰਦੇ ਉਹਦੇ ਨਾਲ। ਜੇ ਹੁੰਦੇ ਨੇ ਤਾਂ ਇਹ ਇਹਨੂੰ ਡਾਇਲਿਊਟ ਕਰਕੇ ਲਗਾਉਣਾ, ਮਤਲਬ ਇੱਕ ਚਮਚ ਮਿਰਚਾਂ ਦੋ ਕੱਪ ਪਾਣੀ ਦੇ ਵਿੱਚ ਘੋਲ ਕੇ ਉਹਦੀ ਜੇ ਅਸੀਂ ਮਸਾਜ ਪੈਰ ਦੇ ਹੇਠਾਂ ਕਰਦੇ ਹਾਂ ਤਾਂ ਉਹ ਤੁਹਾਡੇ ਲਹੂ ਦੇ ਵਿੱਚ ਜਦੋਂ ਘੁਲ ਕੇ ਤੁਹਾਡੇ ਸਰੀਰ ਦੇ ਵਿੱਚ ਗਰਦਿਸ਼ ਕਰਦੀ ਹੈ, ਅਣਗਿਣਤ ਉਹਦੇ ਬੈਨੀਫਿਟ ਦਿੰਦੇ ਨੇ। ਮਿਰਚ ਵੀ ਕਿਹੜੀ ਯੂਜ਼ ਕਰਨੀ ਹੈ? ਇੱਕ ਤਾਂ ਹੁੰਦੀ ਹੈ ਦੇਗੀ ਮਿਰਚ, ਕਸ਼ਮੀਰੀ ਮਿਰਚ, ਦੋਨਾਂ ਦੇ ਵਿੱਚ ਫਰਕ ਹੈ। ਇਹ ਜਿਹੜੀ ਦੇਗੀ ਮਿਰਚ ਹੈ ਇਹ ਮਾਈਲਡ ਹੁੰਦੀ ਹੈ, ਮਤਲਬ ਇਹ ਬਹੁਤ ਜ਼ਿਆਦਾ ਹੌਟ ਨਹੀਂ ਹੁੰਦੀ, ਬਹੁਤ ਜ਼ਿਆਦਾ ਤਿੱਖੀ ਨਹੀਂ ਹੁੰਦੀ, ਕਲਰ ਇਹਦਾ ਜ਼ਿਆਦਾ ਹੁੰਦਾ। ਅਤੇ ਆਮ ਜਿਹੜੀਆਂ ਮਿਰਚਾਂ ਸਾਨੂੰ ਮਿਲਦੀਆਂ ਨੇ ਉਹ ਤਿੱਖੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ। ਇਹਨਾਂ ਦੋਨਾਂ ਦੇ ਵਿੱਚ ਵਿਚਾਲੇ ਦੇਸੀ ਮਿਰਚ ਆਉਂਦੀ ਹੈ। ਸਾਊਥ ਅਮਰੀਕਾ ਦੇ ਵਿੱਚ ਉਹਨੂੰ ਇੱਕ ਤਰ੍ਹਾਂ ਦੀ ਇਸੇ ਤਰ੍ਹਾਂ ਦੀ ਇੱਕ ਹੋਰ ਮਿਰਚ ਹੈ ਜਿਹਨੂੰ ਕਾਇਨ ਪੇਪਰ ਕਹਿੰਦੇ ਨੇ। ਤਾਂ ਸਾਡੇ ਇੱਥੇ ਜਿਹੜੀ ਦੇਸੀ ਮਿਰਚ ਹੁੰਦੀ ਹੈ ਉਹ ਉਹਦਾ ਜਿਹੜਾ ਹੈਗਾ ਉਹ ਉਸ ਤਰ੍ਹਾਂ ਦਾ ਹੀ ਫਲੇਵਰ ਔਰ ਉਸ ਤਰ੍ਹਾਂ ਦੀਆਂ ਹੀ ਉਹਦੇ ਵਿੱਚ ਗੁਣ ਨੇ, ਅਤੇ ਉਹ ਸਾਨੂੰ ਵਰਤਣੀ ਚਾਹੀਦੀ ਹੈ। ਤੋ ਮਿਰਚ ਦੇ ਅਣਗਿਣਤ ਔਰ ਅਣਗਿਣਤ ਫਾਇਦੇ ਨੇ ਡਾਈਜੈਸਟਿਵ health ਦੇ ਵਿੱਚ ਔਰ ਤੁਹਾਡੀ blood ਸਰਕੂਲੇਸ਼ਨ ਦੇ ਵਿੱਚ ਔਰ ਤੁਹਾਡੇ ਅੰਦਰੋਂ ਆਰਟਰੀਜ਼ ਦੀ ਰਿਪੇਅਰ ਦੇ ਵਿੱਚ ਇਹਦਾ ਬਹੁਤ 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 ਬੜਾ ਰੋਲ ਹੈ। ਜਿਹੜੀ ਬੁੱਕਸ ਦੇ ਬੁੱਕ ਦੇ ਵਿੱਚ ਹਰਬਸ ਦੇ ਬਾਰੇ ਲਿਖਿਆ ਗਿਆ ਇੱਕ ਇੱਕ ਪੇਜ, ਉਹਦੇ ਵਿੱਚ ਦਸ ਪੇਜ ਸਿਰਫ ਜਿਹੜੀ ਮਿਰਚ ਹੈ ਉਹਦੇ ਬੈਨੀਫਿਟ ਬਾਰੇ ਦੱਸਿਆ ਗਿਆ। ਸਾਨੂੰ ਨਾ ਇਹਨਾਂ ਚੀਜ਼ਾਂ ਦਾ ਇਸਤੇਮਾਲ ਆਉਣਾ ਚਾਹੀਦਾ ਵੀ ਇਹਦਾ ਇਸਤੇਮਾਲ ਕਿਵੇਂ ਕਰਨਾ, ਪਿਆਜ਼ ਕਿਸ ਤਰ੍ਹਾਂ ਕੱਟਣਾ, ਕਿਵੇਂ ਕੱਟਣਾ, ਉਹ ਉਹਦਾ ਆਪਣਾ ਬਹੁਤ ਵੱਡਾ ਰੋਲ ਹੈ। ਜਿਵੇਂ ਮਿਰਚ ਦੀ ਮੈਂ ਗੱਲ ਕੀਤੀ, ਸੁੱਕੀ ਹੋਈ ਦਾ ਆਪਣਾ ਰੋਲ ਹੈ, ਲੇਕਿਨ ਉਹਨੂੰ ਗਿੱਲੀ ਜਿਹੜੀ ਹੈਗੀ ਹੈ ਉਹਦਾ ਆਪਣਾ ਰੋਲ ਹੈ। ਤੋ ਜਿਹੜਾ ਅਸੀਂ ਫੂਡ ਆਪਣਾ ਬਣਾਉਂਦੇ ਹਾਂ, ਸਾਡਾ ਜਿਹੜਾ ਪ੍ਰਾਚੀਨ ਸਾਡੀ ਪੰਜਾਬੀ ਸੱਭਿਅਤਾ ਦੇ ਵਿੱਚ ਜਿਹੜਾ ਖਾਣਾ ਬਣਦਾ ਸੀ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਦਾ ਸੁਮੇਲ ਕੀਤਾ ਗਿਆ ਸੀ। ਪਿਆਜ਼, ਟਮਾਟਰ, ਅਦਰਕ, ਲਸਣ, ਜੀਰਾ, ਲੌਂਗ, ਦਾਲਚੀਨੀ, ਇਹ ਸਾਰੀਆਂ ਜਿਹੜੀਆਂ ਹਰਬਸ ਨੇ ਇਹਨਾਂ ਦੀ ਇੱਕ ਖਾਸ ਮਿਕਦਾਰ ਰੱਖੀ ਜਾਂਦੀ ਸੀ ਔਰ ਇਹਨਾਂ ਨੂੰ ਖਾਸ ਤਰੀਕੇ ਦੇ ਨਾਲ ਇਹਨਾਂ ਨੂੰ ਪਕਾਇਆ ਜਾਂਦਾ ਸੀ। ਜਿਵੇਂ ਹਲਦੀ ਅੱਜ ਕੱਲ੍ਹ ਤਾਂ ਸੁੱਕੀ ਓ ਵਰਤਦੇ ਹਾਂ ਅਸੀਂ। ਹੁਣ ਅਸੀਂ ਜਿਹੜਾ ਪ੍ਰਾਚੀਨ ਪੰਜਾਬੀ ਤਰੀ ਪੇਸਟ ਬਣਾ ਰਹੇ ਹਾਂ ਔਰ ਤੁਹਾਡੇ ਵਾਸਤੇ ਅਵੇਲੇਬਲ ਕਰਾਇਆ ਹੋਇਆ, ਜੇ ਤੁਸੀਂ ਖਰੀਦਣਾ ਹੋਵੇ ਤਾਂ ਮੇਰੇ ਫੋਨ ਦੇ ਉੱਤੇ ਬਾਨਵੇਂ ਇੱਕ ਸੌ ਛਿਆਹਠ ਛਪੰਜਾ ਅੱਠ ਸੌ ਇੱਕ ਦੇ ਉੱਤੇ WhatsApp ਕਰੋ ਆਪਣਾ ਨਾਮ, ਐਡਰੈਸ, ਅਤੇ ਮੈਂ ਤੁਹਾਨੂੰ ਭੇਜੂੰਗਾ ਉਹ। ਉਹਦੇ ਵਿੱਚ ਸਾਰਾ ਜਿਹੜਾ ਸਾਡਾ ਪ੍ਰਾਚੀਨ ਨੌਲੇਜ ਹੈ, ਜਿਹੜਾ ਵਿਜ਼ਡਮ ਹੈ ਸਾਡਾ, ਐਂਸ਼ੀਅੰਟ ਵਿਜ਼ਡਮ, ਉਹਦੀ ਅਜੋਕੀ ਸਾਇੰਸ ਦੇ ਨਾਲ ਸੁਮੇਲ ਕਰਕੇ ਉਸ ਹਿਸਾਬ ਨਾਲ ਉਹਨੂੰ ਬਣਾਇਆ ਗਿਆ। ਬਣਾਉਣ ਵਾਸਤੇ ਹਾਈਜੀਨਿਕ ਤਰੀਕਾ, ਲੇਕਿਨ ਜਿਹੜੀ ਬੇਸਿਕ ਨੌਲੇਜ ਹੈ ਔਰ ਜਿਹੜੀ ਅਜੋਕੀ ਸਾਇੰਸ ਜਿੱਥੇ ਦੋਨੋਂ ਐਗਰੀ ਕਰਦੀਆਂ ਨੇ, ਉਸ ਹਿਸਾਬ ਨਾਲ ਬਣਾਇਆ ਗਿਆ। ਜਿਵੇਂ ਜਿਹੜਾ ਤੁਹਾਡਾ ਤੇਲ ਹੈ, ਸਰ੍ਹੋਂ ਦਾ ਤੇਲ ਹੈ ਜਾਂ ਤੁਹਾਡਾ ਦੇਸੀ ਘੇ ਹੈ ਜਾਂ ਕੋਈ ਵੀ ਤੇਲ ਜਿਹੜਾ ਹੈਗਾ, ਉਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਚੀਜ਼ ਤੁਸੀਂ ਪਾਓਗੇ ਉਹਦਾ ਟੇਸਟ ਔਰ ਉਹਦੀ ਖੁਸ਼ਬੂ ਨੂੰ ਅਕਵਾਇਰ ਕਰ ਲੈਂਦਾ, ਉਹ ਸੋਖ ਲੈਂਦਾ ਉਹ। ਉਸ ਤੋਂ ਬਾਅਦ ਬਾਅਦ ਵਾਲੀਆਂ ਚੀਜ਼ਾਂ ਦਾ ਉਨਾ ਅਸਰ ਨਹੀਂ ਹੁੰਦਾ। ਅਤੇ ਉਸੇ ਤਰ੍ਹਾਂ ਜਿਵੇਂ ਆਪਾਂ ਗੱਲ ਕੀਤੀ ਦਾਲਚੀਨੀ ਦੀ, ਜੀਰੇ ਦੀ, ਹੈ ਨਾ, ਉਹ ਜੇ ਤੁਸੀਂ ਇੱਕ ਸੌ ਪਝੱਤਰ ਡਿਗਰੀ 'ਤੇ ਪਾਓਗੇ ਤਾਂ ਹੋਰ ਰਿਜ਼ਲਟ ਨੇ ਅਤੇ ਇੱਕ ਸੌ ਬਾਨਵੇਂ 'ਤੇ ਪਾਓਗੇ ਤਾਂ ਹੋਰ ਰਿਜ਼ਲਟ ਨੇ। ਤੇਲ ਨੂੰ ਕਿੰਨਾ ਗਰਮ ਕਰਨਾ, ਵੀ ਉਹਨੂੰ ਕਹਿੰਦੇ ਨੇ ਤੇਲ ਫੂਕ ਦਿਓ ਜੀ ਪਹਿਲਾਂ। ਜੇ ਤੁਸੀਂ ਇੱਕ ਟੈਂਪਰੇਚਰ ਤੋਂ ਬਿਯੋਂਡ ਉਹਨੂੰ ਲੈ ਜਾਓਗੇ, ਉਸ ਉਹ ਤਾਂ ਵੀ ਜਿਹੜੇ ਤੇਲ ਆ ਉਹਦੇ ਅੰਦਰ ਟਰਾਂਸ ਫੈਟਸ ਬਣਨਗੇ, ਉਹਦੀ ਸਾਰੀ ਜਿਹੜੀਆਂ ਕੁਆਲਿਟੀਜ਼ ਨੇ ਅਤੇ ਉਹ ਸਾਰਾ ਕੁਝ ਚੇਂਜ ਹੋ ਜਾਊਗਾ। ਅਤੇ ਕਿੰਨਾ ਤੁਹਾਡਾ ਪੈਣਾ ਚਾਹੀਦਾ, ਮਤਲਬ ਜਿਹੜਾ ਲੌਂਗ ਹੈ ਅਤੇ ਲਾਚੀ ਦਾਣਾ ਕਿੰਨਾ ਅਤੇ ਦਾਲਚੀਨੀ ਕਿੰਨੀ ਹੈ ਨਾ, ਉਹਦੀ ਵੀ ਰੇਸ਼ੋ ਸਾਰੀ ਸਾਡੇ ਜਿਹੜੇ ਪੁਰਾਣੇ ਲੋਕ ਸੀਗੇ ਉਹਨਾਂ ਨੂੰ ਅੰਦਾਜ਼ੇ ਨਾਲ ਸਾਰਾ ਕੁਝ ਪਤਾ ਸੀ ਔਰ ਉਸੇ ਤਰ੍ਹਾਂ ਹੀ ਬਣਾਉਂਦੇ ਸੀਗੇ। ਤੋ ਇਹ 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 ਜਿਹੜੀ ਸਾਇੰਸ ਹੈ ਇਹ ਬਹੁਤ ਡੀਪ ਸਾਇੰਸ ਹੈ। ਉਹਨਾਂ ਕੋਲ ਵੀ ਸਾਇੰਸ ਸੀਗੀ, ਇਹ ਇੰਨੇ ਸਾਲਾਂ ਤੇ ਇਹਦੇ 'ਤੇ ਕੰਮ ਕਰਕੇ ਉਹਨਾਂ ਨੇ ਉਹ ਸਾਇੰਸ ਨੂੰ ਇਵੋਲਵ ਕੀਤਾ ਸੀਗਾ, ਹੈ ਨਾ। ਟੇਸਟ ਵੀ ਲਾਜਵਾਬ ਉਹਦਾ ਬਣਦਾ ਅਤੇ ਜਿਵੇਂ ਜਿਵੇਂ ਤੁਸੀਂ ਉਹਨੂੰ ਸਿੱਖੋਗੇ ਕਿ ਕਿਵੇਂ ਬਣਾਉਣਾ, ਤੇ ਉਹਦਾ health ਦਾ ਤਾਂ ਜਿਹੜਾ ਤੁਹਾਡਾ ਰੋਲ ਹੈਗਾ ਉਹ ਤਾਂ ਹੈ ਹੀ ਹੈ। ਔਰ ਇਹ ਸਭ ਤੋਂ ਸਸਤਾ, ਮਹੀਨੇ ਦਾ ਜੇ ਹਜ਼ਾਰ ਬਾਰਾਂ ਸੌ ਰੁਪਈਆ ਤੁਸੀਂ ਸਿਰਫ ਆਪਣੇ ਇਸ ਸਿਰਫ ਤੜਕੇ ਦੇ ਉੱਤੇ ਖਰਚ ਲੋਗੇ ਨਾ, ਤਾਂ ਉਹਦੇ ਨਾਲ ਹੀ ਤੁਹਾਡੀ ਜਿਹੜੀ ਸਿਹਤ ਹੈ ਉਹਦੇ 'ਚ ਕਿੰਨਾ ਫਰਕ ਪਊਗਾ ਤੁਸੀਂ ਸੋਚ ਵੀ ਨਹੀਂ ਸਕਦੇ ਇਸ ਚੀਜ਼ ਨੂੰ, ਹੈ ਨਾ। ਤੇ ਅਸੀਂ ਜੇ ਸੋਚੀ ਜਾਂਦੇ ਹਾਂ ਕਿ ਚਾਲੀ ਪੰਤਾਲੀ ਰੁਪਏ ਕਿਲੋ ਪਿਆਜ਼ ਹੈ, ਤਾਂ ਉਸ ਹਿਸਾਬ ਨਾਲ ਇਹ ਜਿੰਨਾ ਸਾਡਾ ਪਿਆਜ਼ ਟਮਾਟਰ ਹੁੰਦਾ ਉਹਦੇ ਚੋਂ ਸੱਠ ਪਰਸੈਂਟ ਤਾਂ ਜੇ ਸਹੀ ਢੰਗ ਨਾਲ ਕੁੱਕ ਕਰੋ ਤਾਂ ਉੜ ਜਾਂਦਾ, ਪਾਣੀ ਉੱਡ ਜਾਂਦਾ, ਹੈ ਨਾ। ਤੇ ਉਹਦੀ ਉਹਦੀ ਕੋਸਟ ਨੂੰ ਅਸੀਂ ਇੰਨਾ ਨਾ ਸੋਚੀਏ। ਇਹ ਇਹ ਬਹੁਤ ਇੱਕ ਪਾਵਰਫੁਲ ਚੀਜ਼ ਹੈ, ਉਹਦੇ ਬਾਰੇ ਸਾਨੂੰ ਧਿਆਨ ਕਰਨਾ ਚਾਹੀਦਾ। ਤੇ ਜਿਹੜਾ ਤੇਲ ਹੈ, ਹੁਣ ਜਿਹੜਾ ਅਰੰਡੀ ਦਾ ਤੇਲ ਹੈ, ਕੈਸਟਰੋਲ ਹੈ, ਇਹਨੂੰ ਤੁਹਾਨੂੰ ਮੂੰਹ ਦੇ ਵਿੱਚੋਂ ਕਦੀ ਵੀ ਨਹੀਂ ਖਾਣਾ ਚਾਹੀਦਾ ਮੈਨੂੰ ਇਸ ਤਰ੍ਹਾਂ ਲੱਗਦਾ, ਕਿਉਂਕਿ ਸਭ ਤੋਂ ਜ਼ਿਆਦਾ ਡੀਪ ਪੈਨੀਟ੍ਰੇਸ਼ਨ, ਸਭ ਤੋਂ ਜ਼ਿਆਦਾ ਜਿਹੜੀ ਅਬਜ਼ੌਰਪਸ਼ਨ ਹੈ ਉਹ ਮਤਲਬ ਬਹੁਤ ਗਹਿਰੇ ਤੱਕ ਜਿਹੜਾ ਅਬਜ਼ੌਰਬ ਹੁੰਦਾ ਉਹ ਅਰੰਡੀ ਦਾ ਤੇਲ ਹੁੰਦਾ। ਤੋ ਜਦੋਂ ਵੀ ਅਸੀਂ ਕੋਈ ਵੀ ਹਰਬ ਦਾ, ਕਿਸੇ ਵੀ ਚੀਜ਼ ਦਾ ਅੰਦਰ ਬਾਡੀ ਦੇ ਵਿੱਚ ਅਬਜ਼ੌਰਪਸ਼ਨ ਕਰਾਣੀ ਹੈ ਤਾਂ ਅਰੰਡੀ ਦਾ ਤੇਲ ਯੂਜ਼ ਕਰਾਂਗੇ, ਉਹਦੇ ਨਾਲ ਮਾਲਿਸ਼ ਕਰਾਂਗੇ ਤਾਂ ਬਹੁਤ ਡੀਪ ਤੱਕ ਅੰਦਰ ਤੱਕ ਉਹ ਜਾਂਦਾ। ਤਾਂ ਹੁਣ ਜੇ ਆਪਾਂ ਗੱਲ ਕਰੀਏ ਜੋੜਾਂ ਦੇ ਦਰਦ ਦੀ, ਤਾਂ ਜਿਹੜੇ ਸਾਡੇ ਜੋੜਾਂ ਦੇ ਵਿੱਚ ਦਰਦ ਨੇ ਜਾਂ ਕੋਈ ਪੁਰਾਣੇ ਜਿਹੜੇ ਦਰਦ ਨੇ, ਕਿਸੇ ਪਾਸੇ ਮਸਲ ਪੇਨ ਹੈ ਜਾਂ ਹੋਰ ਹੈ, ਉਹਦੇ ਵਾਸਤੇ ਸਭ ਤੋਂ ਵਧੀਆ ਸਭ ਤੋਂ ਵਧੀਆ ਚੀਜ਼ ਹੈ ਜਿੰਜਰ, ਅਦਰਕ। ਤੁਸੀਂ ਅਦਰਕ ਨੂੰ ਤੁਸੀਂ ਕੱਦੂਕਸ ਕਰ ਸਕਦੇ ਹੋ, ਲਸਣ ਨੂੰ ਨਾ ਕੁੱਟ ਸਕਦੇ ਹੋ ਨਾ ਕੱਦੂਕਸ ਕਰ ਸਕਦੇ ਹੋ, ਪਿਆਜ਼ ਨੂੰ ਨਾ ਕੱਦੂਕਸ ਕਰਨਾ ਨਾ ਕੁੱਟਣਾ, ਉਹਦੀਆਂ ਫਾੜੀਆਂ ਕੱਟਣੀਆਂ ਨੇ। ਲਸਣ ਨੂੰ ਜੇ ਤੁਸੀਂ ਕੱਦੂਕਸ ਕਰਕੇ ਉਹਨੂੰ ਕੱਪੜੇ ਦੇ ਵਿੱਚ ਬੰਨ੍ਹ ਕੇ ਪੈਰਾਂ ਦੇ ਵਿੱਚ ਤੁਸੀਂ ਆਪਣਾ ਬੰਨ੍ਹ ਲਓਗੇ ਤਾਂ ਤੁਹਾਡੀ ਪੁਰਾਣੀ ਤੋਂ ਪੁਰਾਣੀ ਜਿਹੜੀ ਦਰਦ ਹੈ ਕੁਛ ਦਿਨ ਦੇ ਵਿੱਚ ਉਹ ਚਲੀ ਜਾਊਗੀ। ਤਾਂ ਇਹ ਜਿਹੜੀਆਂ ਸਾਡੀਆਂ ਪੈਰ ਦੇ ਥਰੂ ਅਬਜ਼ੌਰਪਸ਼ਨ ਕਰਾ ਸਕਦੇ ਹਾਂ ਅਸੀਂ ਅਲੱਗ-ਅਲੱਗ ਚੀਜ਼ਾਂ ਦੀ, ਇਹਨਾਂ ਦੇ ਅਲੱਗ-ਅਲੱਗ ਬੈਨੀਫਿਟ ਨੇ। ਲਸਣ ਔਰ ਪਿਆਜ਼ ਦੇ ਸਾਹ ਵਾਲੀ ਹਰ ਬਿਮਾਰੀ ਨੂੰ ਤੁਹਾਨੂੰ ਜੜੋਂ ਖਤਮ ਕਰਨ ਦੀ ਤਾਕਤ ਰੱਖਦੇ ਨੇ ਤਾਕਤ ਰੱਖਦੇ ਨੇ। ਤੇ ਜਿਹੜੀ ਤੁਹਾਡੀ ਅਦਰਕ ਹੈ ਉਹ ਹਰੇਕ ਤਰ੍ਹਾਂ ਦੇ ਤੁਹਾਡੇ ਦਰਦ ਨੂੰ, ਸਰੀਰ ਦੇ ਦਰਦ ਨੂੰ, ਉਹਨੂੰ ਪੁਰਾਣੀ ਤੋਂ ਪੁਰਾਣੀ ਦਰਦ ਨੂੰ ਠੀਕ ਕਰ ਸਕਦੀ ਹੈ। ਮਿਰਚਾਂ ਜਿਹੜੀਆਂ ਨੇ ਉਹ ਤੁਹਾਡੇ blood ਨੂੰ ਪਤਲਾ ਕਰਦੀਆਂ ਨੇ, ਆਰਟਰੀਜ਼ ਦੀ ਰਿਪੇਅਰ ਕਰਦੀਆਂ ਨੇ। ਇਸ ਤੋਂ ਇਲਾਵਾ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਜਿਹੜੀ ਫੁੱਟ ਰਿਫਲੈਕਸਰ ਰਿਫਲੈਕਸੋਲੋਜੀ ਹੈ, ਇਹਦੇ ਪੁਆਇੰਟਸ ਨੂੰ ਦਬਾ ਜਦੋਂ ਅਸੀਂ ਦਬਾਉਂਦੇ ਹਾਂ ਤਾਂ ਉਦੋਂ ਤੁਹਾਡੇ ਜਿਵੇਂ ਰੀੜ੍ਹ ਦੀ ਹੱਡੀ ਦੀ ਕੋਈ ਦਿੱਕਤ ਹੈ, ਉੱਪਰੋਂ ਲੈ ਕੇ ਥੱਲੇ ਤੱਕ ਸਾਡੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਇਸ ਤਰ੍ਹਾਂ ਟੇਢੀ ਬਣੀ ਹੋਈ ਹੈ। ਜੇ ਤੁਸੀਂ ਦੇਖੋਗੇ ਤਾਂ ਇਸ ਤਰ੍ਹਾਂ ਬਣੀ ਹੋਈ ਹੈ ਟੇਢੀ, ਹੈ ਨਾ। ਤਾਂ ਜੇ ਤੁਸੀਂ ਪੈਰ ਨੂੰ ਵੀ ਆਪਣੇ ਰੱਖੋਗੇ ਨਾ, ਉਹ ਵੀ ਇਸੇ ਤਰ੍ਹਾਂ ਹੀ ਬਣਿਆ ਹੋਇਆ। ਤਾਂ ਪੈਰ ਦੇ ਉੱਪਰਲੇ ਹਿੱਸੇ ਦੇ ਕਿਹੜੇ ਪੁਆਇੰਟਸ ਹੈ ਜਿਹਨੂੰ ਦਬਾ ਕੇ ਜੇ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਕੋਈ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ, ਅੰਗੂਠੇ ਤੋਂ ਥੱਲੇ ਵਾਲਾ ਇਹ ਪੋਰਸ਼ਨ ਹੁੰਦਾ, ਤਾਂ ਜਿਵੇਂ ਜਿਵੇਂ ਆਹ ਜਿਹੜਾ ਅੰਦਰ ਕੁੱਬ ਜਿਹਾ ਬਣਿਆ ਹੋਇਆ, ਇਹ ਸਾਰੇ ਨੂੰ ਉੱਥੋਂ ਪ੍ਰੈਸ ਕਰਕੇ ਤੁਸੀਂ ਬਹੁਤ ਜ਼ਿਆਦਾ ਇਹ ਸਾਰੀ ਚੀਜ਼ ਨੂੰ ਅਫੈਕਟ ਕਰ ਸਕਦੇ ਹੋ ਔਰ ਇਹਨੂੰ ਠੀਕ ਕਰ ਸਕਦੇ ਹੋ। ਪੈਰ ਦੇ ਵਿੱਚ ਹਰ ਚੀਜ਼ ਦੇ ਪੁਆਇੰਟ ਨੇ। ਤੋ ਇਹ ਜਿਹੜੀ ਅਬਜ਼ੌਰਪਸ਼ਨ ਵਾਲੀ ਤੁਹਾਨੂੰ ਮੈਂ ਗੱਲ ਦੱਸੀ ਹੈ, ਇਹ ਕੋਈ ਵੀ ਤੁਹਾਡਾ ਜਿਹੜਾ ਟਰੀਟਮੈਂਟ ਚੱਲ ਰਿਹਾ ਉਹਦੇ ਨਾਲ ਕੰਪਲੀਮੈਂਟਰੀ, ਮਤਲਬ ਉਹਦੇ ਨਾਲ ਨਾਲ ਆਪਾਂ ਇਸ ਟਰੀਟਮੈਂਟ ਨੂੰ ਕਰ ਸਕਦੇ ਹਾਂ ਔਰ ਤੁਸੀਂ ਦੇਖੋਗੇ ਕਿ ਤੁਹਾਨੂੰ ਇਹਦਾ ਭਰਪੂਰ ਭਰਪੂਰ ਲਾਭ ਮਿਲਣ ਵਾਲਾ। ਤੋ ਜਿਹੜੀਆਂ ਇਹ ਸਾਡੀਆਂ ਸਿੰਪਲ ਚੀਜ਼ਾਂ ਨੇ, ਇਹਨਾਂ ਨੂੰ ਅਸੀਂ ਇਗਨੋਰ ਕਰਤਾ, ਇਹਨਾਂ ਵਾਲੇ ਵੱਲ ਅਸੀਂ ਬਹੁਤਾ ਧਿਆਨ ਨਹੀਂ ਦਿੰਦੇ। ਇਹ ਇਹ ਚੀਜ਼ਾਂ ਇੰਨੀਆਂ ਗੁਣਕਾਰੀਆਂ ਔਰ ਇੰਨੀਆਂ ਪਾਵਰਫੁਲ ਨੇ ਕਿ ਸਾਨੂੰ ਨਾ ਸਿਰਫ ਸਿਹਤਯਾਬ ਰਹਿਣ ਦੇ ਵਿੱਚ ਮਦਦ ਕਰਦੀਆਂ ਨੇ, ਬਲਕਿ ਜੇ ਸਾਨੂੰ ਕੋਈ ਰੋਗ ਹੈਗਾ ਉਹਦੇ ਚੋਂ ਬਾਹਰ ਵੀ ਕੱਢ ਸਕਦੀਆਂ ਨੇ। ਤੋ ਇਹ ਨਾ ਭੁੱਲਣਾ, ਪੈਰਾਂ ਦੇ ਥੱਲੇ ਵਾਲੇ ਜਿਹੜੇ ਮਸਾਮ ਨੇ ਇਹ ਸਭ ਤੋਂ ਜ਼ਿਆਦਾ ਖੁੱਲ੍ਹੇ ਹੁੰਦੇ ਨੇ ਔਰ ਸਭ ਤੋਂ ਵੱਧ ਅਬਜ਼ੌਰਪਸ਼ਨ ਇਹਨਾਂ ਦੀ ਜਿਹੜੀ ਹੈ ਚੀਜ਼ਾਂ ਦੀ, ਉਹ ਪੈਰਾਂ ਦੀਆਂ ਤਲੀਆਂ ਦੇ ਵਿੱਚ ਦੀ ਹੁੰਦੀਆਂ ਨੇ। ਤੋ ਪੈਰਾਂ ਦੀ ਰੈਗੂਲਰ ਮਾਲਿਸ਼ ਕਰਨਾ ਬਹੁਤ ਜ਼ਰੂਰੀ ਹੈ। ਔਰ ਉਹ ਉਹ ਜਿਹੜੇ ਜਿਹੜੀਆਂ ਤੁਹਾਨੂੰ ਮੈਂ ਹਰਬਸ ਦੱਸੀਆਂ, ਹੋਰ ਵੀ ਨੇ ਬਹੁਤ ਸਾਰੇ ਆਮ ਰੋਜ਼ਮੱਰਾ ਦੇ ਖਾਣ ਵਾਲੀਆਂ ਚੀਜ਼ਾਂ, ਉਹਨਾਂ ਬਾਰੇ ਆਪਾਂ ਚਰਚਾ ਕਰਾਂਗੇ। ਕਿਉਂਕਿ ਦਮੇ ਬਾਰੇ ਮੈਨੂੰ ਬਹੁਤ ਦੇਰ ਤੋਂ ਕਾਫੀ ਲੋਕ ਕਹਿ ਰਹੇ ਸੀਗੇ ਕਿ ਦਮੇ ਦੀ ਗੱਲ ਆਪਾਂ ਕਰੀਏ। ਤੋ ਦਮੇ ਵਾਲੇ ਬੰਦਿਆਂ ਨੂੰ, ਜਾਂ ਜੇ ਤੁਹਾਨੂੰ ਵੈਸੇ ਖਾਂਸੀ ਜ਼ੁਕਾਮ ਹੋ ਗਿਆ ਔਰ ਤੁਹਾਡੀ ਖੰਘ ਨਹੀਂ ਰੁਕ ਰਹੀ, ਤੁਸੀਂ ਪੈਰਾਂ ਦੇ ਥੱਲੇ ਬੰਨ੍ਹ ਕੇ ਦੇਖੋ, ਤੁਹਾਨੂੰ ਉਸੇ ਵੇਲੇ ਫਰਕ ਨਜ਼ਰ ਆਊਗਾ। ਔਰ ਤੁਹਾਡੇ ਸਮੈਲ, ਤੁਹਾਡੇ ਸਾਹ ਦੇ ਵਿੱਚ ਵੀ ਪਿਆਜ਼ ਦੀ ਔਰ ਉਹਦੀ ਲਸਣ ਦੀ ਜਾਂ ਜਿਹੜੀ ਵੀ ਚੀਜ਼ ਤੁਸੀਂ ਪੈਰ 'ਚ ਬੰਨੀ ਹੈ ਉਹਦੀ ਸਮੈਲ ਆਉਣੀ ਸ਼ੁਰੂ ਹੋ ਜੂਗੀ। ਤੋ ਇਹ ਸਿੰਪਲ ਸਿੰਪਲ ਜਿਹੜੇ ਨੁਕਤੇ ਨੇ, ਇਹਨਾਂ ਦੇ ਬਹੁਤ ਵੱਡੇ ਬਹੁਤ ਵੱਡੇ ਬੈਨੀਫਿਟ ਨੇ। ਇਹਦਾ ਆਪਾਂ ਇਸਤੇਮਾਲ ਕਰਕੇ ਦੇਖੀਏ ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਜਦੋਂ ਤੁਸੀਂ ਇਹਦਾ ਇਸਤੇਮਾਲ ਕੀਤਾ ਤੁਹਾਨੂੰ ਇਹਦਾ ਕਿੰਨਾ ਫਰਕ ਲੱਗਿਆ। ਕਿਉਂਕਿ blood ਪ੍ਰੈਸ਼ਰ ਦੇ ਉੱਪਰ ਇਹਦਾ ਇਹਦਾ ਮੈਂ ਆਪਣੇ ਪਰਸਨਲੀ ਬਾਡੀ ਦੇ ਉੱਤੇ ਇਹਦਾ ਇਸਤੇਮਾਲ ਕਰ ਚੁੱਕਾ, ਕਿਉਂਕਿ blood ਪ੍ਰੈਸ਼ਰ ਮੇਰਾ ਕਾਬੂ ਨਹੀਂ ਸੀ ਆਉਂਦਾ। ਬਾਕੀ ਤਾਂ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੀਆਂ ਬਿਮਾਰੀਆਂ ਨੇ ਮੈਨੂੰ ਦੱਬ ਲਿਆ ਸੀਗਾ। ਹੁਣ ਜਿਹੜਾ ਮੈਂ ਜੀਵਨ ਜੀ ਰਿਹਾ ਇਹ ਤਾਂ ਬੋਨਸ ਹੀ ਹੈ, ਕਿਉਂਕਿ ਖੇਡ ਤਾਂ ਉੱਥੇ ਹੀ ਮੁੱਕ ਚੱਲੀ ਸੀ ਸਾਰੀ ਦੀ ਸਾਰੀ। ਇੱਕ ਸੌ ਚੁਤਾਲੀ ਕਿੱਲੋ ਵਜ਼ਨ ਸੀਗਾ ਅਤੇ ਹਰ ਤਰ੍ਹਾਂ ਦੀ ਬਿਮਾਰੀ ਜਿਹੜੀ ਲੱਗੀ ਹੈ, ਪੁਰਾਣੀਆਂ ਵੀਡੀਓਜ਼ ਦੇ ਵਿੱਚੋਂ ਫੋਟੋਆਂ ਵੀ ਤੁਸੀਂ ਦੇਖ ਚੁੱਕੇ ਹੋ। ਅਤੇ ਉਹਦੀ ਜਿਹੜੀ ਰਿਕਵਰੀ ਜਿਹੜੀ ਪੋਸੀਬਲ ਹੋਈ ਹੈ, ਨੋ ਡਾਊਟ ਸ਼ੁਰੂ ਦੇ ਵਿੱਚ ਮੈਡੀਸਨਸ ਤੁਹਾਨੂੰ ਲੈਣੀਆਂ ਪੈਂਦੀਆਂ ਨੇ, ਪਰ ਹੌਲੀ ਹੌਲੀ ਟੇਪਰ ਆਫ ਹੋ ਗਈਆਂ, ਹੌਲੀ ਹੌਲੀ ਜ਼ੀਰੋ ਹੋ ਗਈਆਂ, ਕਿਉਂਕਿ ਇਹ ਜਿਹੜੀ ਨੈਚੁਰਲ ਰੈਮੇਡੀਜ਼ ਨੇ ਇਹ ਬਹੁਤ ਪਾਵਰਫੁਲ ਨੇ ਔਰ ਇਹ ਸਸਟੇਨੇਬਲ ਨੇ, ਸਕੇਲੇਬਲ ਨੇ। ਇਹਨੂੰ ਤੁਸੀਂ ਕਰ ਸਕਦੇ ਹੋ ਰੋਜ਼ਮੱਰਾ, ਇਹਨਾਂ ਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਔਰ ਇਹ ਸਿੰਪਲ ਨਜ਼ਰ ਆਉਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੇ ਬਹੁਤ ਭਰਪੂਰ ਜਿਹੜੇ ਨੇ ਅਸਰ ਨੇ। ਤੋ ਪੈਰਾਂ ਦੀ ਆਪਣੀ ਸਾਨੂੰ ਕਦਰ ਕਰਨੀ ਚਾਹੀਦੀ ਹੈ, ਆਪਣੀ ਕੇਅਰ ਕਰਨੀ ਚਾਹੀਦੀ ਹੈ। ਔਰ ਇਹ ਸਾਰੀਆਂ ਚੀਜ਼ਾਂ ਜਿਨ੍ਹਾਂ ਦੀ ਚਰਚਾ ਅੱਜ ਆਪਾਂ ਕੀਤੀ, ਇਹ ਤੁਹਾਡੀ ਸਿਹਤ ਦੇ ਉੱਤੇ ਬਹੁਤ ਵਧੀਆ ਰਿਜ਼ਲਟ ਲੈ ਕੇ ਆਉਣ ਵਾਲੇ ਨੇ। ਜਿਹੜੀ ਤੁਹਾਡੀ ਮਿਰਚ ਦੀ ਗੱਲ ਆਪਾਂ ਕਰੀ, ਜਿਹਨੂੰ ਜਿਹੜੀ ਸਾਊਥ ਅਮਰੀਕਨ ਕਾਇਨ ਪੇਪਰ ਜਾਂ ਸਾਡੀ ਇੱਥੇ ਦੀ ਜਿਹੜੀ ਦੇਸੀ ਮਿਰਚ ਹੈ, ਉਹ ਇੰਨੀ ਜ਼ਬਰਦਸਤ ਹੈ ਕਿ ਉਹ ਉਹਦਾ ਜੇ ਤੁਸੀਂ ਇੱਕ ਚਮਚ ਦੋ ਕੱਪ ਪਾਣੀ ਦੇ ਵਿੱਚ ਮਿਲਾ ਕੇ ਉਹਨੂੰ ਜੇ ਤੁਸੀਂ ਝੱਸਦੇ ਹੋ ਤਾਂ ਤੁਹਾਡੀ blood ਸ਼ੂਗਰ, diabetes ਦੇ ਵਿੱਚ ਵੀ ਉਹਦਾ ਬਹੁਤ ਵੱਡਾ ਰੋਲ ਆ। ਉਹਦੇ reversal ਦੇ ਵਿੱਚ, ਤੁਹਾਡੀ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ, ਤੁਹਾਡੇ ਦਿਲ ਦੇ ਹਰ ਤਰ੍ਹਾਂ ਦੇ ਰੋਗ ਜਿਹੜੇ ਨੇ ਉਹਨਾਂ ਦੇ ਵਿੱਚ ਇਹਦਾ ਬਹੁਤ ਵੱਡਾ ਰੋਲ ਹੈ। ਪੂਰੇ ਪੈਰ ਨੂੰ ਜੇ ਆਪਾਂ ਦੇਖੀਏ, ਜਿਹਦੀ ਆਉਣ ਵਾਲੀ ਵੀਡੀਓਜ਼ ਦੇ ਵਿੱਚ ਆਪਾਂ ਚਰਚਾ ਕਰਾਂਗੇ, ਜਿਹੜੇ ਸਾਡੇ ਟੋਜ਼ ਨੇ, ਉੱਪਰ ਜਿਹੜੀਆਂ ਉਂਗਲਾਂ ਨੇ, ਉਹ ਤੁਹਾਡਾ ਜਿਹੜਾ ਹੈਗਾ ਦਿਮਾਗ ਦੇ ਨਾਲ ਰਿਲੇਟਡ ਔਰ ਸਿਰ ਦੇ ਨਾਲ ਰਿਲੇਟਡ, ਤੁਹਾਡੀ ਗਰਦਨ ਦੇ ਨਾਲ ਜਿੰਨੇ ਜਿੰਨੇ ਰਿਲੇਟਡ ਤੁਹਾਡੇ ਰੋਗ ਨੇ ਜਾਂ ਜਿੰਨੀਆਂ ਤੁਹਾਡੀਆਂ ਪ੍ਰੋਬਲਮਸ ਨੇ, ਉਹਨਾਂ ਉਹਨਾਂ 'ਤੇ ਉਹਦਾ ਬਹੁਤ ਵੱਡਾ ਅਸਰ ਹੈ। ਉਂਗਲੀਆਂ ਤੋਂ ਬਾਅਦ ਜਿਹੜਾ ਹਿੱਸਾ ਆਉਂਦਾ ਉਹ ਗਰਦਨ ਦੇ ਨਾਲ, ਅਤੇ ਉਸ ਤੋਂ ਬਾਅਦ ਜਿਹੜੀ ਅਗਲੀ ਤੁਹਾਡੀ ਤਲੀ ਤੋਂ ਉੱਪਰ, ਤਲੀ ਸਾਡੀ ਇਸ ਤਰ੍ਹਾਂ ਹੁੰਦੀ ਹੈ, ਉਸ ਤੋਂ ਅਗਲਾ ਜਿਹੜਾ ਹਿੱਸਾ ਉਹ ਉਹ ਤੁਹਾਡਾ heart ਦੇ ਨਾਲ ਰਿਲੇਟਡ ਹੈ। ਔਰ ਜਿਹੜੀ ਸਾਡੀ ਤਲੀ ਹੈ ਪੈਰਾਂ ਦੀ, ਜਿਹੜੀ ਇਸ ਤਰ੍ਹਾਂ ਗੋਲ ਹੁੰਦੀ ਹੈ, ਉਹਦਾ ਸਾਡਾ ਡਾਈਜੈਸ਼ਨ, ਪਾਚਨ ਦੇ ਨਾਲ ਸਿੱਧਾ ਸੰਬੰਧ ਹੈ। ਉਹਦੀ ਮਾਲਿਸ਼ ਦੇ ਨਾਲ ਇਹਨੂੰ ਫਰਕ ਪੈਂਦਾ। ਔਰ ਥੱਲੇ ਜਿਹੜੀ ਅੱਡੀ ਵਾਲਾ ਹਿੱਸਾ, ਉਹ ਸਰੀਰ ਦੇ ਥੱਲੜੇ ਹਿੱਸੇ ਦੇ ਨਾਲ ਕਿਵੇਂ ਜੁੜਿਆ ਹੋਇਆ, ਉਹਦੀ ਕਿਵੇਂ ਮਾਲਿਸ਼ ਕਰੀਏ ਅਤੇ ਕਿਵੇਂ ਸਾਡਾ ਜਿਹੜਾ ਸਾਰਾ ਸਰੀਰ ਉਹਦੇ ਨਾਲ ਕਨੈਕਟਡ ਹੈ, ਉਹਦੇ ਬਾਰੇ ਵੀ ਆਪਾਂ ਆਉਣ ਵਾਲੇ ਵੀਡੀਓਜ਼ ਦੇ ਵਿੱਚ ਚਰਚਾ ਕਰਾਂਗੇ। ਪਰ ਹੁਣ ਜਿਹੜੀਆਂ ਮੈਂ ਤੁਹਾਨੂੰ ਜਿਹੜੀਆਂ ਦੋ ਤਿੰਨ ਚੀਜ਼ਾਂ ਦੱਸੀਆਂ ਨੇ, ਇਹਨਾਂ ਦਾ ਇਸਤੇਮਾਲ ਜਦੋਂ ਤੁਸੀਂ ਕਰੋਗੇ ਤਾਂ ਤੁਹਾਨੂੰ ਇਮੀਡੀਏਟ ਰਿਜ਼ਲਟ ਇਹਦੇ ਮਿਲਣਗੇ। ਇਹਦਾ ਤੁਸੀਂ, ਮੈਨੂੰ ਉਮੀਦ ਹੈ ਕਿ ਸੇਵਨ ਕਰੋਗੇ ਔਰ ਇਹਦਾ ਮਤਲਬ ਸੇਵਨ ਮਤਲਬ ਪੈਰਾਂ ਦੇ ਥਰੂ ਇਹਦਾ ਸੇਵਨ ਕਰੋਗੇ, ਅਬਜ਼ੌਰਪਸ਼ਨ ਕਰੋਗੇ ਅਤੇ ਉਹਦੇ ਜਿਹੜੇ ਰਿਜ਼ਲਟਸ ਨੇ ਉਹਦਾ ਉਹਨਾਂ ਬਾਰੇ ਮੈਨੂੰ ਜਾਣੂ ਕਰਾਓਗੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ। ਸਭ ਦਾ ਮੰਗਲ ਹੋਵੇ।